Kitab Kafila channel ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਪੜ੍ਹਾਂਗੇ ਤੁਹਾਡੇ ਅਚੇਤਨ ਮਨ ਦੀ ਸ਼ਕਤੀ ਨਾਮਕ ਕਿਤਾਬ ਦਾ ਅਗਲਾ ਅਧਿਆਇ। ਇਸ ਅਧਿਆਇ ਦਾ ਨਾਮ ਹੈ ਅਚੇਤਨ ਮਨ ਅਤੇ ਖੁਸ਼ੀ। ਅਮਰੀਕਨ ਮਨੋਵਿਗਿਆਨ ਦੇ ਪਿਤਾ ਵਿਲੀਅਮ ਜੇਮਜ਼ ਨੇ ਕਿਹਾ ਕਿ 19ਵੀਂ ਸਦੀ ਦੀ ਸਭ ਤੋਂ ਵੱਡੀ ਖੋਜ ਭੌਤਿਕ ਖੇਤਰ ਵਿੱਚ ਨਹੀਂ ਹੋਈ, ਸਗੋਂ ਸਭ ਤੋਂ ਵੱਡੀ ਖੋਜ ਅਚੇਤਨ ਮਨ ਦੀ ਸ਼ਕਤੀ ਦੀ ਵਿਸ਼ਵਾਸ ਰਾਹੀਂ ਖੋਜ ਹੈ। ਹਰ ਬੰਦੇ ਦੇ ਅੰਦਰ ਸ਼ਕਤੀ ਦਾ ਅਮੁੱਕ ਭੰਡਾਰ ਹੈ ਜੋ ਸੰਸਾਰ ਦੀ ਕਿਸੇ ਵੀ ਸਮੱਸਿਆ ਨੂੰ ਹੱਲ ਕਰ ਸਕਦੀ ਹੈ। ਤੁਹਾਡੇ ਜੀਵਨ ਵਿੱਚ ਸੱਚੀ ਅਤੇ ਸਦੀਵੀ ਖੁਸ਼ੀ ਉਦੋਂ ਹੀ ਆ ਸਕਦੀ ਹੈ ਜਦੋਂ ਤੁਸੀਂ ਮਹਿਸੂਸ ਕਰੋ ਕਿ ਤੁਸੀਂ ਕਿਸੇ ਵੀ ਕਮਜ਼ੋਰੀ ਤੇ ਕਾਬੂ ਪਾ ਸਕਦੇ ਹੋ। ਤੁਸੀਂ ਮਹਿਸੂਸ ਕਰੋ ਕਿ ਤੁਹਾਡਾ ਅਚੇਤਨ ਮਨ ਤੁਹਾਡੀਆਂ ਮੁਸ਼ਕਲਾਂ ਹੱਲ ਕਰ ਸਕਦਾ ਹੈ, ਤੁਹਾਡੇ ਸਰੀਰ ਨੂੰ ਠੀਕ ਕਰ ਸਕਦਾ ਹੈ ਅਤੇ ਤੁਹਾਨੂੰ ਤੁਹਾਡੇ ਸੁਪਨਿਆਂ ਤੋਂ ਵੀ ਵਧੇਰੇ ਖੁਸ਼ੀ ਦੇ ਸਕਦਾ ਹੈ। ਤੁਸੀਂ ਆਪਣੇ ਆਪ ਨੂੰ ਬਹੁਤ ਖੁਸ਼ ਮਹਿਸੂਸ ਕੀਤਾ ਹੋਵੇਗਾ ਜਦੋਂ ਤੁਹਾਡੇ ਘਰ ਕੋਈ ਬੱਚਾ ਪੈਦਾ ਹੋਇਆ ਹੋਵੇ, ਤੁਹਾਡਾ ਵਿਆਹ ਹੋਇਆ ਹੋਵੇ, ਜਦੋਂ ਤੁਸੀਂ ਕਾਲਜ 'ਚੋਂ ਗ੍ਰੈਜੂਏਸ਼ਨ ਮੁਕੰਮਲ ਕੀਤੀ ਹੋਵੇ ਜਾਂ ਤੁਹਾਨੂੰ ਕੋਈ ਜਿੱਤ ਪ੍ਰਾਪਤ ਹੋਈ ਹੋਵੇ ਤੇ ਇਨਾਮ ਮਿਲਿਆ ਹੋਇਆ ਹੋਵੇ। ਤੁਸੀਂ ਬਹੁਤ ਖੁਸ਼ ਹੋਏ ਹੋਵੋਗੇ ਜਦੋਂ ਇੱਕ ਪਿਆਰੀ ਜਿਹੀ ਲੜਕੀ ਨਾਲ ਮੰਗਣੀ ਹੋਈ ਹੋਵੇ ਜਾਂ ਬਹੁਤ ਸੋਹਣੇ ਨੌਜਵਾਨ ਨਾਲ ਮੰਗਣੀ ਹੋਈ ਹੋਵੇ। ਤੁਸੀਂ ਅਜਿਹੀ ਕੋਈ ਵੀ ਘਟਨਾ ਦੀ ਸੂਚੀ ਬਣਾ ਸਕਦੇ ਹੋ ਜਿਨ੍ਹਾਂ ਨੇ ਤੁਹਾਨੂੰ ਬਹੁਤ ਖੁਸ਼ੀ ਦਿੱਤੀ ਹੋਵੇ। ਕੋਈ ਪਰਵਾਹ ਨਹੀਂ ਤੁਸੀਂ ਕਿੰਨੀ ਵੀ ਵੱਡੀ ਸੂਚੀ ਤਿਆਰ ਕਰ ਲਵੋ, ਪਰ ਇਹ ਤੁਹਾਨੂੰ ਸਦੀਵੀ ਖੁਸ਼ੀ ਨਹੀਂ ਦੇ ਸਕਦੀ। ਇਹ ਤੁਹਾਨੂੰ ਵਕਤੀ ਖੁਸ਼ੀ ਦਿੰਦੀ ਹੈ। ਕਹਾਵਤਾਂ ਦੀ ਇੱਕ ਕਿਤਾਬ ਕਹਿੰਦੀ ਹੈ, ਜਿਹੜੇ ਲਾਡ 'ਚੋਂ ਵਿਸ਼ਵਾਸ ਰੱਖਦੇ ਨੇ ਉਹੀ ਖੁਸ਼ ਨੇ। ਜਦੋਂ ਤੁਸੀਂ ਲਾਡ, ਤੁਹਾਡੇ ਅਚੇਤਨ ਮਨ ਦੀ ਸ਼ਕਤੀ ਤੇ ਵਿਦਵਤਾ ਵਿੱਚ ਸਾਰੇ ਰਾਹਾਂ ਦੀ ਅਗਵਾਈ, ਕੰਟਰੋਲ, ਰਹਿਨੁਮਾਈ ਪੱਖੋਂ ਭਰੋਸਾ ਕਰਦੇ ਹੋ, ਤਾਂ ਤੁਸੀਂ ਪਵਿੱਤਰ, ਗੰਭੀਰ ਅਤੇ ਸਹਿਜ ਹੋ ਜਾਂਦੇ ਹੋ। ਜਦੋਂ ਤੁਸੀਂ ਸਾਰਿਆਂ ਨੂੰ ਪਿਆਰ, ਸ਼ਾਂਤੀ ਅਤੇ ਸ਼ੁਭ ਇੱਛਾਵਾਂ ਦਿੰਦੇ ਹੋ, ਤਾਂ ਤੁਸੀਂ ਆਪਣੇ ਜੀਵਨ ਵਾਸਤੇ ਖੁਸ਼ੀ ਦੀ ਉਸਾਰੀ ਕਰ ਰਹੇ ਹੁੰਦੇ ਹੋ। ਖੁਸ਼ੀ ਦੀ ਹੀ ਚੋਣ ਕਰੋ। ਖੁਸ਼ੀ ਇੱਕ ਮਾਨਸਿਕ ਸਥਿਤੀ ਹੈ। ਬਾਈਬਲ ਵਿੱਚ ਇਸ ਪ੍ਰਕਾਰ ਕਿਹਾ ਗਿਆ ਹੈ, ਅੱਜ ਹੀ ਚੁਣੋ ਤੁਹਾਡੀ ਕੀ ਖੁਸ਼ੀ ਹੈ। ਤੁਹਾਨੂੰ ਖੁਸ਼ੀ ਦੀ ਚੋਣ ਕਰਨ ਦੀ ਆਜ਼ਾਦੀ ਹੈ। ਇਹ ਸਧਾਰਨ ਤੌਰ ਤੇ ਸੌਖਾ ਹੈ। ਖਬਰੇ ਇਹ ਇਸ ਲਈ ਹੈ ਕਿ ਲੋਕ ਖੁਸ਼ੀ ਦੇ ਮਾਰਗ ਤੋਂ ਥਿਰਕ ਜਾਂਦੇ ਹਨ ਕਿਉਂਕਿ ਉਹ ਸਰਲਤਾ ਨੂੰ ਨਹੀਂ ਸਮਝ ਪਾਉਂਦੇ ਜੋ ਖੁਸ਼ੀ ਦੀ ਚਾਬੀ ਹੈ। ਜੀਵਨ ਦੀਆਂ ਮਹਾਨ ਚੀਜ਼ਾਂ ਸਰਲ, ਊਰਜਾਵਾਨ ਅਤੇ ਉਸਾਰੂ ਹਨ। ਇਹ ਖੁਸ਼ਹਾਲੀ ਅਤੇ ਖੁਸ਼ੀ ਪੈਦਾ ਕਰਦੀਆਂ ਹਨ। ਊਰਜਾਵਾਨ ਸ਼ਕਤੀ ਅਤੇ ਖੁਸ਼ੀ ਭਰੇ ਜੀਵਨ ਵਿੱਚ ਤੁਸੀਂ ਸੇਂਟ ਪੌਲ ਦੇ ਇਹਨਾਂ ਸ਼ਬਦਾਂ ਰਾਹੀਂ ਪ੍ਰਵੇਸ਼ ਕਰ ਸਕਦੇ ਹੋ। ਆਖਿਰਕਾਰ ਭਰਾਵੋ, ਜਿਹੜੀਆਂ ਵਸਤਾਂ ਸੱਚੀਆਂ ਹਨ, ਜਿਹੜੀਆਂ ਵਸਤਾਂ ਇਮਾਨਦਾਰ ਹਨ, ਜਿਹੜੀਆਂ ਵਸਤਾਂ ਨਿਆਂਸ਼ੀਲ ਹਨ, ਜਿਹੜੀਆਂ ਵਸਤਾਂ ਸ਼ੁੱਧ ਹਨ, ਜਿਹੜੀਆਂ ਵਸਤਾਂ ਪਿਆਰੀਆਂ ਹਨ, ਜਿਹੜੀਆਂ ਵਸਤਾਂ ਚੰਗੇ ਪ੍ਰਭਾਵ ਵਾਲੀਆਂ ਹਨ, ਜੇਕਰ ਕੋਈ ਚੰਗਾ ਗੁਣ ਹੈ, ਜੇ ਕਿਧਰੇ ਪ੍ਰਸ਼ੰਸਾ ਹੁੰਦੀ ਹੈ, ਤਾਂ ਇਹਨਾਂ ਬਾਰੇ ਹੀ ਸੋਚੋ।
ਖੁਸ਼ੀ ਦੀ ਚੋਣ ਕਿਵੇਂ ਕਰੀਏ? ਖੁਸ਼ੀ ਦੀ ਚੋਣ ਹੁਣੇ ਤੋਂ ਹੀ ਸ਼ੁਰੂ ਕਰ ਦਿਓ। ਇਹ ਉਵੇਂ ਹੈ ਜਿਵੇਂ ਤੁਸੀਂ ਕਰਦੇ ਹੋ ਜਦੋਂ ਤੁਸੀਂ ਸਵੇਰ ਵੇਲੇ ਅੱਖਾਂ ਖੋਲ੍ਹਦੇ ਹੋ। ਆਪਣੇ ਆਪ ਨੂੰ ਆਖੋ, ਹਰ ਦਿਨ ਵਾਂਗ ਇਸ ਦਿਨ ਵੀ ਦੈਵੀ ਹੁਕਮ ਨੇ ਮੈਨੂੰ ਸੰਭਾਲ ਲਿਆ ਹੈ। ਸਭ ਚੀਜ਼ਾਂ ਮੇਰੀ ਚੰਗਿਆਈ ਲਈ ਮਿਲ ਕੇ ਕੰਮ ਕਰਨਗੀਆਂ। ਮੇਰੇ ਲਈ ਇਹ ਨਵਾਂ ਅਤੇ ਅਦਭੁਤ ਦਿਨ ਹੈ। ਇਸ ਦਿਨ ਵਰਗਾ ਹੋਰ ਕੋਈ ਦਿਨ ਨਹੀਂ ਹੋਵੇਗਾ। ਮੈਨੂੰ ਸਾਰਾ ਦਿਨ ਦੈਵੀ ਅਗਵਾਈ ਮਿਲੇਗੀ ਤੇ ਮੈਂ ਜੋ ਵੀ ਕਰਾਂਗਾ ਖੁਸ਼ਹਾਲੀ ਭਰਿਆ ਹੋਵੇਗਾ। ਦੈਵੀ ਪਿਆਰ ਮੇਰੇ ਦੁਆਲੇ ਹੈ, ਮੈਨੂੰ ਲਿਪਟਾ ਰਿਹਾ ਹੈ, ਖੁੱਲ੍ਹ ਰਿਹਾ ਹੈ ਤੇ ਮੈਂ ਸ਼ਾਂਤੀ ਦੇ ਮਾਰਗ ਤੇ ਵਧ ਰਿਹਾ ਹਾਂ। ਜਦੋਂ ਵੀ ਚੰਗੇ ਅਤੇ ਉਸਾਰੂ ਕੰਮ ਤੋਂ ਮੇਰਾ ਧਿਆਨ ਭਟਕੇਗਾ ਤਾਂ ਮੈਂ ਫੌਰਨ ਆਪਣਾ ਧਿਆਨ ਉਸ ਵੱਲ ਵਾਪਸ ਲੈ ਆਵਾਂਗਾ। ਦਾ ਪਿਆਰਾ ਅਤੇ ਚੰਗੇ ਨਤੀਜੇ ਦੇਣ ਵਾਲਾ ਹੈ। ਮੈਂ ਅਧਿਆਤਮਕ ਹਾਂ ਅਤੇ ਮਾਨਸਿਕ ਚੁੰਬਕ ਉਹਨਾਂ ਸਾਰੀਆਂ ਵਸਤਾਂ ਨੂੰ ਮੇਰੇ ਵੱਲ ਖਿੱਚਦਾ ਹੈ ਜਿਹੜੀਆਂ ਮੈਨੂੰ ਆਸ਼ੀਰਵਾਦ ਅਤੇ ਖੁਸ਼ਹਾਲੀ ਦੇਣ ਵਾਲੀਆਂ ਹਨ। ਅੱਜ ਸਾਰੇ ਖੇਤਰਾਂ ਵਿੱਚ ਮੈਨੂੰ ਅਦਭੁਤ ਸਫਲਤਾ ਮਿਲੇਗੀ। ਮੈਂ ਯਕੀਨਨ ਸਾਰਾ ਦਿਨ ਖੁਸ਼ ਰਹਾਂਗਾ। ਹਰ ਦਿਨ ਇਸ ਤਰ੍ਹਾਂ ਨਾਲ ਸ਼ੁਰੂ ਕਰੋ, ਇੰਜ ਤੁਸੀਂ ਖੁਸ਼ੀ ਚੁਣ ਸਕਦੇ ਹੋ। ਉਸ ਨੇ ਖੁਸ਼ ਰਹਿਣ ਨੂੰ ਆਦਤ ਕਿਵੇਂ ਬਣਾਇਆ? ਕਈ ਸਾਲ ਪਹਿਲਾਂ ਆਇਰਲੈਂਡ ਦੇ ਪੱਛਮੀ ਤੱਟ ਤੇ ਵਸੇ ਕੋਨੇਮਾਰਾ ਵਿਖੇ ਮੈਂ ਤਕਰੀਬਨ ਇੱਕ ਹਫ਼ਤਾ ਇੱਕ ਪੱਖੇ ਲਾਉਣ ਵਾਲੇ ਦੇ ਘਰ ਰਿਹਾ। ਉਹ ਹਮੇਸ਼ਾ ਗਾਉਂਦਾ, ਸੀਟੀਆਂ ਮਾਰਦਾ ਅਤੇ ਹਾਸੇ ਠੱਠੇ ਕਰਦਾ ਰਹਿੰਦਾ ਸੀ। ਮੈਂ ਉਸ ਤੋਂ ਉਸ ਦੀ ਖੁਸ਼ੀ ਦਾ ਸਬੱਬ ਪੁੱਛਿਆ ਤਾਂ ਉਸ ਦਾ ਜਵਾਬ ਸੀ, ਖੁਸ਼ ਰਹਿਣਾ ਮੇਰੀ ਆਦਤ ਹੈ। ਹਰ ਸਵੇਰ ਜਦੋਂ ਮੈਂ ਉੱਠਦਾ ਹਾਂ ਅਤੇ ਹਰ ਸ਼ਾਮ ਜਦੋਂ ਮੈਂ ਸੌਣ ਲੱਗਦਾ ਹਾਂ, ਮੈਂ ਆਪਣੇ ਪਰਿਵਾਰ, ਆਪਣੀਆਂ ਫਸਲਾਂ, ਡੰਗਰਾਂ ਨੂੰ ਅਸੀਸ ਦਿੰਦਾ ਹਾਂ ਅਤੇ ਪ੍ਰਭੂ ਦਾ ਭਰਪੂਰ ਫਸਲ ਲਈ ਧੰਨਵਾਦ ਕਰਦਾ ਹਾਂ। ਇਸ ਕਿਸਾਨ ਨੇ 40 ਸਾਲ ਤੋਂ ਅਜਿਹਾ ਕਰਨ ਦੀ ਆਦਤ ਬਣਾਈ ਹੋਈ ਸੀ। ਖੁਸ਼ ਰਹਿਣ ਦੀ ਇੱਛਾ ਰੱਖੋ। ਖੁਸ਼ ਰਹਿਣ ਬਾਰੇ ਇੱਕ ਬੜਾ ਮਹੱਤਵਪੂਰਨ ਨੁਕਤਾ ਇਹ ਹੈ ਕਿ ਤੁਸੀਂ ਸੰਜੀਦਗੀ ਨਾਲ ਖੁਸ਼ ਰਹਿਣ ਦੀ ਇੱਛਾ ਰੱਖੋ। ਕਈ ਬੰਦੇ ਅਜਿਹੇ ਹਨ ਜੋ ਮਾਯੂਸ, ਨਕਾਰੇ ਹੋਏ ਅਤੇ ਨਾਖੁਸ਼ ਹੁੰਦੇ ਹਨ, ਪਰ ਅਚਾਨਕ ਕੋਈ ਚੰਗੀ ਖੁਸ਼ੀ ਭਰੀ ਖਬਰ ਸੁਣ ਕੇ ਖੁਸ਼ੀ 'ਚ ਆਪੇ ਤੋਂ ਬਾਹਰ ਹੋ ਉੱਠਦੇ ਹਨ। ਉਹ ਅਸਲ ਵਿੱਚ ਉਸ ਔਰਤ ਵਰਗੇ ਹਨ ਜਿਸ ਨੇ ਮੈਨੂੰ ਕਿਹਾ ਸੀ ਕਿ ਇੰਨਾ ਖੁਸ਼ ਹੋਣਾ ਵੀ ਮਾੜਾ ਹੈ। ਉਹਨਾਂ ਨੂੰ ਪੁਰਾਣੇ ਮਾਨਸਿਕ ਵਤੀਰੇ ਦੀ ਇੰਨੀ ਆਦਤ ਪੈ ਚੁੱਕੀ ਹੈ ਕਿ ਖੁਸ਼ੀ ਮਿਲਣ ਤੇ ਵੀ ਸਹਿਜ ਨਹੀਂ ਰਹਿ ਸਕਦੇ। ਖੁਸ਼ੀ 'ਚੋਂ ਵੀ ਜਿਵੇਂ ਉਹ ਪੁਰਾਣੀਆਂ ਪਰੇਸ਼ਾਨੀਆਂ ਅਤੇ ਦੁੱਖਾਂ ਨੂੰ ਨਾ ਭੁੱਲੇ ਹੋਣ। ਮੈਂ ਲੰਡਨ ਦੀ ਇੱਕ ਔਰਤ ਨੂੰ ਜਾਣਦਾ ਹਾਂ ਜਿਸ ਨੂੰ ਕਈ ਸਾਲ ਤੋਂ ਹੱਡੀਆਂ ਦੀ ਬਿਮਾਰੀ ਹੈ। ਉਹ ਕਿਹਾ ਕਰਦੀ ਸੀ, ਮੈਂ ਅੱਜ ਰੋਗ ਨਾਲ ਵਧੇਰੇ ਔਖੀ ਹਾਂ, ਬਾਹਰ ਨਹੀਂ ਜਾ ਸਕਦੀ। ਇਸ ਬਿਮਾਰੀ ਨੇ ਮੈਨੂੰ ਬਹੁਤ ਦੁਖੀ ਕੀਤਾ ਹੈ। ਇਸ ਬਜ਼ੁਰਗ ਔਰਤ ਨੇ ਆਪਣੇ ਪੁੱਤਰ, ਗੁਆਂਢੀਆਂ ਵੱਲੋਂ ਬਹੁਤ ਸਾਂਭ ਸੰਭਾਲ ਮਿਲਦੀ ਸੀ। ਉਸ ਨੂੰ ਆਪਣੀ ਪਰੇਸ਼ਾਨੀ ਚੰਗੀ ਚੰਗੀ ਲੱਗਦੀ ਸੀ। ਉਹ ਔਰਤ ਅਸਲ ਵਿੱਚ ਖੁਸ਼ ਹੋਣਾ ਹੀ ਨਹੀਂ ਚਾਹੁੰਦੀ ਸੀ। ਮੈਂ ਉਸ ਨੂੰ ਇਲਾਜ ਦਾ ਇੱਕ ਤਰੀਕਾ ਦੱਸਿਆ। ਮੈਂ ਬਾਈਬਲ ਦੇ ਕੁਝ ਗੀਤ ਲਿਖ ਕੇ ਦਿੱਤੇ ਅਤੇ ਉਸ ਨੂੰ ਕਿਹਾ ਕਿ ਜੇਕਰ ਉਹ ਇਹਨਾਂ ਸੱਚਾਈਆਂ ਵੱਲ ਧਿਆਨ ਦੇਵੇ, ਉਸ ਦਾ ਮਾਨਸਿਕ ਪੱਧਰ ਜ਼ਰੂਰ ਬਦਲ ਜਾਵੇਗਾ ਅਤੇ ਨਿਰੋਗਤਾ ਵਿੱਚ ਉਸ ਦਾ ਯਕੀਨ ਮੁੜ ਤੋਂ ਸਥਾਪਿਤ ਹੋ ਜਾਵੇਗਾ।
ਉਸਨੇ ਕੋਈ ਦਿਲਚਸਪੀ ਨਾ ਦਿਖਾਈ। ਕਈ ਲੋਕਾਂ ਦੀ ਇੱਕ ਖਾਸ ਕਿਸਮ ਦੀ ਮਾਨਸਿਕਤਾ ਬਣ ਜਾਂਦੀ ਹੈ ਕਿ ਉਹ ਆਪਣੇ ਦੁੱਖਾਂ ਅਤੇ ਉਦਾਸੀਆਂ ਵਿੱਚ ਹੀ ਖੁਸ਼ ਰਹਿੰਦੇ ਹਨ। ਨਾ ਖੁਸ਼ ਰਹਿਣਾ ਕਿਉਂ ਚੁਣੀਏ? ਕੁਝ ਲੋਕ ਅਜਿਹੇ ਵਿਚਾਰ ਸੁਣਾ ਕੇ ਨਾ ਖੁਸ਼ ਰਹਿਣ ਦੀ ਚੋਣ ਕਰਦੇ ਹਨ। ਅੱਜ ਦਾ ਦਿਨ ਨਹਿਸ ਹੈ, ਸਾਰਾ ਕੁਝ ਹੀ ਗਲਤ ਹੋਈ ਜਾ ਰਿਹਾ ਹੈ, ਮੈਂ ਸਫਲ ਨਹੀਂ ਹੋਵਾਂਗਾ, ਹਰ ਕੋਈ ਮੇਰੇ ਵਿਰੁੱਧ ਹੈ, ਵਪਾਰ ਮੰਦਾ ਹੈ ਅਤੇ ਹੋਰ ਘਾਟੇ 'ਚੋਂ ਜਾ ਰਿਹਾ ਹੈ, ਮੈਂ ਹਮੇਸ਼ਾ ਲੇਟ ਹੁੰਦਾ ਹਾਂ, ਮੈਨੂੰ ਕਦੇ ਮੌਕਾ ਨਹੀਂ ਮਿਲਦਾ, ਉਹ ਕਰ ਸਕਦਾ, ਮੈਂ ਨਹੀਂ ਕਰ ਸਕਦਾ। ਜੇ ਤੁਸੀਂ ਸਵੇਰੇ ਉੱਠਦਿਆਂ ਸਾਰ ਅਜਿਹੇ ਵਿਚਾਰ ਮਨ ਵਿੱਚ ਲਿਆਓਗੇ ਤਾਂ ਇਹ ਸਾਰੀਆਂ ਚੀਜ਼ਾਂ ਤੁਹਾਡੇ ਅਨੁਭਵ 'ਚ ਆਉਣਗੀਆਂ ਹਨ ਅਤੇ ਤੁਸੀਂ ਸੱਚਮੁੱਚ ਬਹੁਤ ਨਾਖੁਸ਼ ਹੋ ਜਾਓਗੇ। ਇਹ ਮਹਿਸੂਸ ਕਰਨ ਤੋਂ ਸ਼ੁਰੂਆਤ ਕਰੋ ਕਿ ਜਿਸ ਸੰਸਾਰ ਵਿੱਚ ਤੁਸੀਂ ਰਹਿ ਰਹੇ ਹੋ, ਉਹ ਵਧੇਰੇ ਕਰਕੇ ਉਸ ਦੁਆਰਾ ਨਿਸ਼ਚਿਤ ਹੁੰਦਾ ਹੈ ਜੋ ਕੁਝ ਤੁਹਾਡੇ ਮਨ ਅੰਦਰ ਚੱਲ ਰਿਹਾ ਹੈ। ਮਹਾਨ ਰੋਮਨ ਫਿਲਾਸਫਰ ਤੇ ਸੰਤ ਮਾਰਕਸ ਔਰਲੀਅਸ ਨੇ ਕਿਹਾ ਸੀ, ਇੱਕ ਬੰਦੇ ਦਾ ਜੀਵਨ ਉਹ ਹੈ ਜੋ ਉਸਦੇ ਵਿਚਾਰ ਬਣਾਉਂਦੇ ਹਨ। ਅਮਰੀਕਾ ਦੇ ਮਸ਼ਹੂਰ ਫਿਲਾਸਫਰ ਐਮਰਸਨ ਨੇ ਕਿਹਾ ਸੀ, ਇੱਕ ਆਦਮੀ ਉਹੀ ਕੁਝ ਹੈ ਜੋ ਉਹ ਸਾਰਾ ਦਿਨ ਸੋਚਦਾ ਹੈ। ਜਿਹੜੇ ਵਿਚਾਰ ਤੁਹਾਡੇ ਮਨ 'ਚ ਨਿਰੰਤਰ ਚੱਲਦੇ ਰਹਿੰਦੇ ਹਨ, ਆਪਣੇ ਆਪ ਨੂੰ ਭੌਤਿਕ ਰੂਪ 'ਚ ਸਾਕਾਰ ਕਰਨ ਦੀ ਯੋਗਤਾ ਵੀ ਰੱਖਦੇ ਹਨ। ਪੱਕਾ ਕਰੋ ਕਿ ਤੁਸੀਂ ਨਾ ਪੱਖੀ ਵਿਚਾਰਾਂ, ਹਾਰੂ ਸੋਚਾਂ ਜਾਂ ਮਾਯੂਸ ਕੁਨ ਖਿਆਲਾਂ ਵਿੱਚ ਤਾਂ ਨਹੀਂ ਫਸੇ ਹੋਏ। ਆਪਣੇ ਮਨ ਨੂੰ ਖੁੱਲ੍ਹਮ-ਖੁੱਲ੍ਹਾ ਦੱਸੋ ਕਿ ਤੁਹਾਨੂੰ ਤੁਹਾਡੀ ਮਾਨਸਿਕਤਾ ਤੋਂ ਬਾਹਰ ਕੋਈ ਅਨੁਭਵ ਨਹੀਂ ਸੁੱਝਦਾ। ਕੀ ਬੇਸ਼ੁਮਾਰ ਦੌਲਤ ਖੁਸ਼ ਰੱਖ ਸਕਦੀ ਹੈ? ਮੈਂ ਪਾਗਲਖਾਨੇ ਵਿੱਚ ਕਈ ਕਰੋੜਪਤੀ ਬੰਦਿਆਂ ਨੂੰ ਮਿਲਿਆ ਜੋ ਇਸ ਗੱਲ ਤੇ ਅੜੇ ਹੋਏ ਸਨ ਕਿ ਉਹਨਾਂ ਕੋਲ ਤਾਂ ਕਾਣੀ ਕੌਡੀ ਵੀ ਨਹੀਂ, ਉਹ ਤਾਂ ਯਤੀਮਾਂ ਵਰਗੇ ਹਨ। ਉਹਨਾਂ ਨੂੰ ਮਨੋਰੋਗੀ ਹੋਣ ਕਰਕੇ, ਸ਼ੱਕ ਦੀ ਬਿਮਾਰੀ ਕਰਕੇ ਅਤੇ ਬਹੁਤ ਧਰੂਬੀ ਮਾਯੂਸੀ ਵਰਗੀਆਂ ਬਿਮਾਰੀਆਂ ਕਾਰਨ ਪਾਗਲਖਾਨੇ ਵਿੱਚ ਤਾੜਿਆ ਗਿਆ ਸੀ। ਦੌਲਤ ਤੁਹਾਨੂੰ ਖੁਸ਼ੀ ਨਹੀਂ ਦੇ ਸਕਦੀ। ਦੂਜੇ ਹੱਥ ਇਹ ਖੁਸ਼ੀ ਦੇਣ ਵਿੱਚ ਰੁਕਾਵਟ ਵੀ ਨਹੀਂ ਆਖੀ ਜਾ ਸਕਦੀ। ਅੱਜ ਕੱਲ੍ਹ ਬੜੇ ਲੋਕ ਰੇਡੀਓ, ਟੀਵੀ, ਗੱਡੀਆਂ, ਸੋਹਣਾ ਮਕਾਨ, ਨਿੱਜੀ ਜਹਾਜ਼ ਅਤੇ ਸਵਿਮਿੰਗ ਪੂਲ ਖਰੀਦ ਕੇ ਖੁਸ਼ੀ ਹਾਸਲ ਕਰਨਾ ਚਾਹੁੰਦੇ ਹਨ, ਪਰ ਖੁਸ਼ੀ ਨੂੰ ਇਸ ਤਰ੍ਹਾਂ ਨਾਲ ਨਹੀਂ ਖਰੀਦਿਆ ਜਾਂ ਵੇਚਿਆ ਜਾ ਸਕਦਾ। ਖੁਸ਼ੀ ਦੀ ਰਿਆਸਤ ਤੁਹਾਡੀਆਂ ਸੋਚਾਂ ਤੇ ਭਾਵਨਾਵਾਂ ਹਨ। ਕੁਝ ਲੋਕਾਂ ਦਾ ਵਿਚਾਰ ਹੈ ਕਿ ਬਨਾਵਟੀ ਢੰਗਾਂ ਨਾਲ ਖੁਸ਼ੀ ਨੂੰ ਪੈਦਾ ਕੀਤਾ ਜਾ ਸਕਦਾ ਹੈ। ਕਈ ਕਹਿਣਗੇ, ਜੇ ਮੈਂ ਮੇਅਰ ਚੁਣਿਆ ਜਾਵਾਂ, ਜੇ ਮੈਂ ਸੰਸਥਾ ਦਾ ਪ੍ਰਧਾਨ ਬਣ ਜਾਵਾਂ, ਜੇ ਮੈਂ ਕਾਰਪੋਰੇਸ਼ਨ ਦਾ ਜਨਰਲ ਮੈਨੇਜਰ ਬਣ ਜਾਵਾਂ, ਤਾਂ ਮੈਂ ਖੁਸ਼ ਹੋ ਜਾਵਾਂਗਾ। ਸੱਚਾਈ ਤਾਂ ਇਹ ਹੈ ਕਿ ਖੁਸ਼ੀ ਇੱਕ ਮਾਨਸਿਕ ਅਤੇ ਅਧਿਆਤਮਿਕ ਸਥਿਤੀ ਹੈ। ਉੱਪਰ ਦੱਸੀਆਂ ਸਾਰੀਆਂ ਪੋਜੀਸ਼ਨਾਂ ਜੇ ਮਿਲ ਵੀ ਜਾਣ ਤਾਂ ਖੁਸ਼ੀ ਮਿਲਣ ਦੀ ਕੋਈ ਗਰੰਟੀ ਨਹੀਂ। ਤੁਹਾਡੀ ਤਾਕਤ, ਖੇੜਾ ਤੇ ਖੁਸ਼ੀ ਦੈਵੀ ਵਿਧਾਨ ਅਤੇ ਅਚੇਤਨ ਮਨ ਵੱਲ ਕੀਤੇ ਸਹੀ ਕਾਰਜਾਂ ਅਤੇ ਇਹਨਾਂ ਨੂੰ ਆਪਣੇ ਜੀਵਨ ਉੱਪਰ ਲਾਗੂ ਕਰਨ ਵਿੱਚ ਸ਼ਾਮਿਲ ਹੈ। ਖੁਸ਼ੀ ਇੱਕ ਸ਼ਾਂਤ ਮਨ ਦੀ ਉਪਜ।
ਕੁਝ ਸਾਲ ਪਹਿਲਾਂ ਸਨ ਫਰਾਂਸਿਸਕੋ ਵਿੱਚ ਲੈਕਚਰ ਦਿੰਦਿਆਂ ਮੈਂ ਇੱਕ ਵਿਅਕਤੀ ਨਾਲ ਇੰਟਰਵਿਊ ਕੀਤਾ ਜੋ ਆਪਣੇ ਬਿਜ਼ਨਸ ਦੇ ਫਿਕਰਾਂ ਕਾਰਨ ਨਾਖੁਸ਼ ਅਤੇ ਮਾਯੂਸ ਸੀ। ਉਹ ਇਸ ਬਿਜ਼ਨਸ ਦਾ ਜਨਰਲ ਮੈਨੇਜਰ ਸੀ। ਉਸ ਦਾ ਦਿਲ ਵਾਈਸ ਪ੍ਰੈਜ਼ੀਡੈਂਟ ਤੇ ਪ੍ਰੈਜ਼ੀਡੈਂਟ ਪ੍ਰਤੀ ਨਾਰਾਜ਼ਗੀ ਨਾਲ ਭਰਿਆ ਪਿਆ ਸੀ। ਉਸ ਨੂੰ ਲੱਗਦਾ ਸੀ ਕਿ ਉਹ ਦੋਵੇਂ ਉਸ ਦੇ ਵਿਰੋਧੀ ਹਨ। ਇਸ ਅੰਦਰੂਨੀ ਖਿੱਚੋਤਾਣ ਕਾਰਨ ਬਿਜ਼ਨਸ ਘਾਟੇ ਵਿੱਚ ਜਾ ਰਿਹਾ ਸੀ। ਉਸ ਨੂੰ ਕੋਈ ਬੋਨਸ ਜਾਂ ਡਿਵੀਡੈਂਡ ਨਹੀਂ ਮਿਲ ਰਿਹਾ ਸੀ। ਉਸ ਨੇ ਕੁਝ ਇਸ ਤਰ੍ਹਾਂ ਨਾਲ ਆਪਣੀ ਬਿਜ਼ਨਸ ਸਮੱਸਿਆ ਨੂੰ ਹੱਲ ਕੀਤਾ। ਪਹਿਲੀ ਗੱਲ ਤਾਂ ਉਸ ਨੇ ਸਵੇਰੇ ਹੁੰਦਿਆਂ ਮਨ 'ਚ ਇਹ ਪੱਕਾ ਕੀਤਾ, ਸਾਡੀ ਕਾਰਪੋਰੇਸ਼ਨ 'ਚ ਜੋ ਵੀ ਹੋ ਰਿਹਾ ਹੈ, ਬੜਾ ਇਮਾਨਦਾਰ, ਸੰਜੀਦਾ, ਆਪਸੀ ਸਹਿਯੋਗ, ਵਫਾਦਾਰੀ ਅਤੇ ਸਾਰਿਆਂ ਦੇ ਭਲੇ ਲਈ ਹੋ ਰਿਹਾ ਹੈ। ਸਾਰੇ ਇਸ ਕਾਰਪੋਰੇਸ਼ਨ ਦੇ ਵਿਕਾਸ, ਭਲਾਈ ਅਤੇ ਖੁਸ਼ਹਾਲੀ ਵਿੱਚ ਮਾਨਸਿਕ ਅਤੇ ਆਤਮਿਕ ਕੜੀ ਦਾ ਕੰਮ ਕਰ ਰਹੇ ਹਨ। ਮੈਂ ਆਪਣੀਆਂ ਸੋਚਾਂ, ਸ਼ਬਦਾਂ ਅਤੇ ਕੰਮਾਂ ਰਾਹੀਂ ਆਪਣੇ ਸਾਥੀਆਂ ਅਤੇ ਕੰਪਨੀ ਨਾਲ ਸੰਬੰਧਿਤ ਸਾਰੇ ਲੋਕਾਂ ਨੂੰ ਪਿਆਰ, ਸ਼ਾਂਤੀ ਅਤੇ ਸ਼ੁਭ ਇੱਛਾਵਾਂ ਭੇਜਦਾ ਹਾਂ। ਸਾਡੀ ਕੰਪਨੀ ਦੇ ਪ੍ਰਧਾਨ ਅਤੇ ਉਪ ਪ੍ਰਧਾਨ ਆਪਣੇ ਹਰ ਕਾਰਜ ਵਿੱਚ ਦੈਵੀ ਅਗਵਾਈ ਲੈਂਦੇ ਹਨ। ਮੇਰੇ ਅਚੇਤਨ ਮਨ ਦਾ ਅਨੰਤ ਵਿਵੇਕ ਮੇਰੇ ਰਾਹੀਂ ਸਾਰੇ ਫੈਸਲੇ ਕਰਦਾ ਹੈ। ਸਾਡੇ ਸਾਰੇ ਬਿਜ਼ਨਸ, ਕਾਰ ਵਿਹਾਰ ਅਤੇ ਸਾਡੇ ਆਪਸੀ ਸੰਬੰਧ ਸਿਰਫ ਦਰੁਸਤ ਸਰਗਰਮੀ ਹੈ। ਮੈਂ ਆਪਣੇ ਦਫ਼ਤਰ ਨੂੰ ਸ਼ਾਂਤੀ, ਪਿਆਰ ਅਤੇ ਸ਼ੁਭ ਇੱਛਾਵਾਂ ਭੇਜਦਾ ਹਾਂ। ਕੰਪਨੀ ਵਿਚਲੇ ਸਾਰੇ ਬੰਦਿਆਂ ਅਤੇ ਮੇਰੇ ਮਨ ਵਿੱਚ ਸ਼ਾਂਤੀ ਅਤੇ ਸਦਭਾਵਨਾ ਦਾ ਵਾਸਾ ਹੈ। ਮੈਂ ਇੱਕ ਨਵੇਂ ਦਿਨ ਵਿੱਚ ਪ੍ਰਵੇਸ਼ ਕਰ ਰਿਹਾ ਹਾਂ। ਮੈਂ ਦ੍ਰਿੜਤਾ ਅਤੇ ਵਿਸ਼ਵਾਸ ਨਾਲ ਭਰਪੂਰ ਹਾਂ। ਇਹ ਵਿਅਕਤੀ ਇਸ ਬਿਆਨ ਨੂੰ ਸਵੇਰ ਵੇਲੇ 3 ਵਾਰ ਦੁਹਰਾਉਂਦਾ ਸੀ। ਜਦੋਂ ਡਰ ਅਤੇ ਗੁੱਸੇ ਦੇ ਭਾਵ ਉਸਦੇ ਮਨ 'ਚ ਆਉਂਦੇ ਤਾਂ ਉਹ ਮੈਨੂੰ ਕਹਿੰਦਾ, ਸ਼ਾਂਤੀ, ਸਦਭਾਵਨਾ ਤੇ ਪਵਿੱਤਰਤਾ ਹਰ ਵੇਲੇ ਮੇਰੇ ਮਨ ਨੂੰ ਕੰਟਰੋਲ ਕਰਦੀ ਹੈ। ਇਸ ਪ੍ਰਕਾਰ ਮਨ ਉੱਪਰ ਲਗਾਤਾਰ ਕੰਟਰੋਲ ਰੱਖਣ ਨਾਲ ਸਾਰੀਆਂ ਨਾਪੱਖੀ ਸੋਚਾਂ ਆਉਣੋਂ ਹਟ ਗਈਆਂ ਤੇ ਉਹਦੇ ਮਨ 'ਚ ਸ਼ਾਂਤੀ ਸਥਾਪਿਤ ਹੋ ਗਈ। ਉਸ ਨੇ ਸਫਲਤਾ ਦੀ ਭਰਪੂਰ ਫਸਲ ਤਿਆਰ ਕਰ ਲਈ ਸੀ। ਬਾਅਦ ਵਿੱਚ ਉਸ ਨੇ ਮੈਨੂੰ ਲਿਖ ਭੇਜਿਆ ਕਿ 2 ਹਫ਼ਤੇ ਮਨ ਨੂੰ ਇਸ ਪ੍ਰਕਾਰ ਕੰਟਰੋਲ ਕਰਨ ਦਾ ਅਸਰ ਕੀ ਹੋਇਆ। ਪ੍ਰਧਾਨ ਅਤੇ ਉਪ ਪ੍ਰਧਾਨ ਨੇ ਉਸ ਨੂੰ ਦਫ਼ਤਰ ਵਿੱਚ ਬੁਲਾਇਆ, ਉਸ ਦੇ ਕੰਮਾਂ ਅਤੇ ਉਸਾਰੂ ਵਿਚਾਰਾਂ ਦੀ ਪ੍ਰਸ਼ੰਸਾ ਕੀਤੀ ਅਤੇ ਵਿਸ਼ੇਸ਼ ਜ਼ਿਕਰ ਕੀਤਾ ਕਿ ਉਹ ਕਿੰਨੇ ਕਿਸਮਤ ਵਾਲੇ ਸਨ ਕਿ ਉਹਨਾਂ ਨੂੰ ਇੰਨਾ ਵਧੀਆ ਜਨਰਲ ਮੈਨੇਜਰ ਮਿਲਿਆ। ਉਹ ਵਿਅਕਤੀ ਇਸ ਖੋਜ ਤੋਂ ਬਹੁਤ ਖੁਸ਼ ਸੀ ਕਿ ਮਨੁੱਖ ਦੀ ਅਸਲੀ ਖੁਸ਼ੀ ਉਸ ਦੇ ਅੰਦਰ ਹੀ ਹੈ। ਸੱਚਮੁੱਚ ਉੱਥੇ ਕੋਈ ਰੁਕਾਵਟ ਜਾਂ ਡੰਡਾ ਨਹੀਂ। ਕੁਝ ਅਰਸਾ ਪਹਿਲਾਂ ਮੈਂ ਅਖਬਾਰ ਵਿੱਚ ਇੱਕ ਆਰਟੀਕਲ ਪੜ੍ਹਿਆ ਜੋ ਇੱਕ ਘੋੜੇ ਬਾਰੇ ਸੀ ਜੋ ਲੱਕੜ ਦੇ ਟੁਕੜੇ ਕਰਕੇ ਰੁਕ ਗਿਆ ਸੀ। ਘੋੜਾ ਜਦੋਂ ਵੀ ਉਸ ਸੜਕ ਤੇ ਜਾਂਦਾ, ਉਹ ਡੰਡੇ ਦੇ ਕੋਲ ਜਾ ਕੇ ਰੁਕ ਜਾਂਦਾ। ਉਸ ਡੰਡੇ ਨੂੰ ਪੁੱਟ ਕੇ ਜ਼ਮੀਨ ਸਮਤਲ ਕਰ ਦਿੱਤੀ ਗਈ, ਪਰ ਲਗਾਤਾਰ 25 ਸਾਲਾਂ ਤੱਕ ਘੋੜਾ ਜਦੋਂ ਵੀ ਉੱਥੇ ਪਹੁੰਚਦਾ ਤਾਂ ਉਸ ਥਾਂ ਤੇ ਰੁਕ ਜਾਂਦਾ।
ਜਿੱਥੋਂ ਲੱਕੜ ਦਾ ਟੁਕੜਾ ਪੁੱਟਿਆ ਗਿਆ ਸੀ। ਘੋੜਾ ਉਸ ਲੱਕੜ ਦੇ ਟੁਕੜੇ ਨੂੰ ਯਾਦ ਕਰਕੇ ਰੁਕ ਜਾਂਦਾ ਸੀ। ਤੁਸੀਂ ਇਸ ਗੱਲ ਬਾਰੇ ਕੋਈ ਵੀ ਕਲਪਨਾ ਕਰ ਸਕਦੇ ਹੋ ਕਿ ਤੁਹਾਨੂੰ ਡਰ ਅਤੇ ਚਿੰਤਾ ਦੀਆਂ ਰੁਕਾਵਟਾਂ ਡਰਾ ਰਹੀਆਂ ਹਨ? ਡਰ ਤੁਹਾਡੇ ਮਨ ਦਾ ਵਿਚਾਰ ਹੈ। ਤੁਸੀਂ ਇਸ ਨੂੰ ਇਸੇ ਪਲ ਪੁੱਟ ਕੇ ਨਵੇਂ ਟੋਟੇ ਵਿੱਚ ਸਫਲਤਾ, ਪ੍ਰਾਪਤੀ ਅਤੇ ਕਠਿਨਾਈਆਂ ਉੱਪਰ ਜਿੱਤ ਦੇ ਵਿਚਾਰ ਭਰ ਸਕਦੇ ਹੋ। ਮੈਂ ਇੱਕ ਬੰਦੇ ਨੂੰ ਜਾਣਦਾ ਹਾਂ ਜੋ ਵਪਾਰ 'ਚ ਫੇਲ ਹੋ ਗਿਆ ਸੀ। ਉਸ ਨੇ ਮੈਨੂੰ ਕਿਹਾ, ਮੈਂ ਬਹੁਤ ਗਲਤੀਆਂ ਕੀਤੀਆਂ, ਮੈਂ ਬਹੁਤ ਕੁਝ ਸਿੱਖਿਆ, ਮੁੜ ਤੋਂ ਵਪਾਰ ਸ਼ੁਰੂ ਕਰਨ ਲੱਗਾ ਹਾਂ, ਹੁਣ ਮੈਨੂੰ ਬੇਹੱਦ ਸਫਲਤਾ ਮਿਲੇਗੀ। ਉਸ ਨੇ ਉਹਨਾਂ ਰੁਕਾਵਟਾਂ ਦਾ ਟਾਕਰਾ ਕੀਤਾ। ਉਸ ਨੇ ਕੋਈ ਸ਼ਿਕਾਇਤ ਨਹੀਂ ਕੀਤੀ। ਉਸ ਨੇ ਉਸ ਹਾਰ ਰੂਪੀ ਰੁਕਾਵਟ ਨੂੰ ਤੋੜ ਦਿੱਤਾ। ਉਸ ਨੇ ਆਪਣੀ ਅੰਦਰੂਨੀ ਸ਼ਕਤੀ ਤੇ ਵਿਸ਼ਵਾਸ ਕਰਕੇ ਉਸ ਦਾ ਸਹਿਯੋਗ ਹਾਸਲ ਕੀਤਾ। ਉਸ ਨੇ ਆਪਣੇ ਡਰ ਉੱਪਰ ਜਿੱਤ ਪ੍ਰਾਪਤ ਕੀਤੀ। ਖੁਦ ਤੇ ਵਿਸ਼ਵਾਸ ਰੱਖੋਗੇ ਤਾਂ ਤੁਸੀਂ ਸਫਲ ਅਤੇ ਖੁਸ਼ ਰਹੋਗੇ। ਸਭ ਤੋਂ ਖੁਸ਼ ਲੋਕ। ਸਭ ਤੋਂ ਖੁਸ਼ ਉਹ ਲੋਕ ਹਨ ਜੋ ਆਪਣੇ ਵਿਚਲੀਆਂ ਉੱਤਮਤਾਵਾਂ ਨੂੰ ਸਾਹਮਣੇ ਲਿਆਉਂਦੇ ਹਨ। ਪ੍ਰਸੰਨਤਾ ਅਤੇ ਸਦਗੁਣ ਇੱਕ ਦੂਜੇ ਦੇ ਪੂਰਕ ਹਨ। ਖੁਸ਼ੀ ਜੀਵਨ ਨੂੰ ਸਫਲਤਾ ਨਾਲ ਜਿਉਣ ਦੀ ਕਲਾ ਹੈ। ਈਸ਼ਵਰ ਆਪਣੇ ਆਪ 'ਚੋਂ ਸਭ ਤੋਂ ਵੱਡਾ ਤੇ ਸਭ ਤੋਂ ਚੰਗਾ ਹੈ। ਪ੍ਰਭੂ ਪ੍ਰੇਮ, ਰੋਸ਼ਨੀ, ਸੱਚਾਈ, ਸੁੰਦਰਤਾ ਵੱਧ ਤੋਂ ਵੱਧ ਵਿਖਾਓ। ਤੁਸੀਂ ਦੁਨੀਆ ਦੇ ਸਭ ਤੋਂ ਖੁਸ਼ ਵਿਅਕਤੀ ਹੋਵੋਗੇ। ਯੂਨਾਨ ਦੇ ਦਰਵੇਸ਼ ਫਿਲਾਸਫਰ ਐਪਿਕਟੇਟਸ ਅਨੁਸਾਰ ਉਸ ਦੀ ਸ਼ਾਂਤੀ ਹੀ ਖੁਸ਼ੀ ਦਾ ਇੱਕੋ ਇੱਕ ਮਾਰਗ ਹੈ। ਸਵੇਰੇ ਸਵੇਰੇ, ਸਾਰਾ ਦਿਨ ਅਤੇ ਸੌਣ ਲੱਗਿਆਂ ਇਹਨਾਂ ਦੋਵਾਂ ਨੂੰ ਪ੍ਰਭੂ ਦੇ ਦਰ ਜਾਣ ਲਈ ਬਰਾਬਰ ਤਿਆਰ ਰੱਖੀਏ। ਕੋਈ ਵੀ ਦੈਵੀ ਵਸਤੂ ਸਾਡੀ ਨਹੀਂ, ਇਹ ਵਸਤੂਆਂ ਵੀ ਅਸੀਂ ਪ੍ਰਭੂ ਨੂੰ ਸੌਂਪ ਦਈਏ। ਖੁਸ਼ੀ ਹਾਸਲ ਕਰਨ ਦੇ ਪੜਾਵਾਂ ਦੀ ਸੂਚੀ। ਵਿਲੀਅਮ ਜੇਮਸ ਅਨੁਸਾਰ 19ਵੀਂ ਸਦੀ ਦੀ ਸਭ ਤੋਂ ਵੱਡੀ ਖੋਜ ਅਚੇਤਨ ਮਨ ਦੀ ਸ਼ਕਤੀ ਹੈ। ਤੁਹਾਡੇ ਅੰਦਰ ਇੱਕ ਅਨੰਤ ਸ਼ਕਤੀ ਹੈ। ਇਸ ਸ਼ਕਤੀ ਤੇ ਪੂਰਨ ਵਿਸ਼ਵਾਸ ਕੀਤਿਆਂ ਹੀ ਖੁਸ਼ੀ ਹਾਸਲ ਹੋ ਸਕਦੀ ਹੈ ਤੇ ਫਿਰ ਹੀ ਸੁਪਨੇ ਸਾਕਾਰ ਹੋ ਸਕਦੇ ਹਨ। ਤੁਸੀਂ ਕਿਸੇ ਵੀ ਹਾਰ ਤੇ ਜਿੱਤ ਪ੍ਰਾਪਤ ਕਰ ਸਕਦੇ ਹੋ ਤੇ ਆਪਣੇ ਮਨ ਦੀ ਸ਼ਕਤੀ ਦੁਆਰਾ ਇੱਛਾਵਾਂ ਪੂਰੀਆਂ ਕਰ ਸਕਦੇ ਹੋ। ਅਚੇਤਨ ਮਨ 'ਚ ਦੈਵੀ ਨਿਯਮ ਦਾ ਇਹੋ ਅਰਥ ਹੈ। ਤੁਹਾਨੂੰ ਖੁਸ਼ੀ ਦੀ ਚੋਣ ਕਰਨੀ ਚਾਹੀਦੀ ਹੈ। ਖੁਸ਼ ਰਹਿਣਾ ਇੱਕ ਆਦਤ ਹੈ। ਜੋ ਕੁਝ ਵੀ ਸੱਚ ਹੈ, ਜੋ ਕੁਝ ਵੀ ਇਮਾਨਦਾਰ ਹੈ, ਜੋ ਕੁਝ ਵੀ ਨਿਆਂਸ਼ੀਲ ਹੈ, ਜੋ ਕੁਝ ਵੀ ਸ਼ੁੱਧ ਹੈ, ਜੋ ਕੁਝ ਵੀ ਸੁੰਦਰ ਹੈ, ਜੋ ਕੁਝ ਵੀ ਚੰਗੀ ਰਿਪੋਰਟ ਰੱਖਦਾ ਹੈ, ਜੇਕਰ ਕੋਈ ਸਦਗੁਣ ਹੈ ਤੇ ਜੇ ਕਿਸੇ ਦੀ ਪ੍ਰਸ਼ੰਸਾ ਹੁੰਦੀ ਹੈ, ਅਜਿਹੀਆਂ ਵਸਤਾਂ ਬਾਰੇ ਸੋਚੋ। ਸਵੇਰੇ ਅੱਖ ਖੁੱਲ੍ਹਦਿਆਂ ਸਾਰ ਇਉਂ ਆਖੋ, ਮੈਂ ਅੱਜ ਖੁਸ਼ੀ ਦੀ ਚੋਣ ਕਰਦਾ ਹਾਂ, ਮੈਂ ਸਫਲਤਾ ਚੁਣਦਾ ਹਾਂ, ਮੈਂ ਸਹੀ ਕੰਮ ਚੁਣਦਾ ਹਾਂ, ਮੈਂ ਸਾਰਿਆਂ ਲਈ ਪਿਆਰ ਅਤੇ ਸਦਭਾਵਨਾ ਚੁਣਦਾ ਹਾਂ। ਇਹਨਾਂ ਸਭਨਾਂ ਉੱਪਰ ਜੀਵਨ, ਪ੍ਰੇਮ ਤੇ ਇੱਛਾ ਡੋਲ੍ਹ ਕੇ ਇਹਨਾਂ ਸਭਨਾਂ ਦੀ ਚੋਣ ਕਰਕੇ ਖੁਸ਼ੀ ਹਾਸਲ ਕਰੋ। ਦਿਨ ਵਿੱਚ ਕਈ ਵਾਰ ਪ੍ਰਾਪਤ ਕੀਤੇ ਸਦਗੁਣਾਂ ਲਈ ਧੰਨਵਾਦ ਕਰੋ। ਆਪਣੇ ਪਰਿਵਾਰਕ ਮੈਂਬਰਾਂ, ਸਹਿਯੋਗੀਆਂ ਅਤੇ ਸਾਰੇ ਲੋਕਾਂ ਲਈ ਸ਼ਾਂਤੀ, ਖੁਸ਼ੀ ਅਤੇ ਖੁਸ਼ਹਾਲੀ ਦੀ ਕਾਮਨਾ ਕਰੋ। ਤੁਹਾਡੇ 'ਚੋਂ ਖੁਸ਼ ਰਹਿਣ ਦੀ ਇੱਛਾ ਹੋਣੀ ਚਾਹੀਦੀ ਹੈ। ਇੱਛਾ ਤੋਂ ਬਗੈਰ ਕੁਝ ਵੀ ਹਾਸਲ ਨਹੀਂ ਹੁੰਦਾ। ਇੱਛਾ ਇੱਕ ਕਾਮਨਾ ਹੈ ਜਿਸ ਨੂੰ ਕਲਪਨਾ ਤੇ ਵਿਸ਼ਵਾਸ ਦੇ ਖੰਭ ਲੱਗਦੇ ਹਨ। ਆਪਣੀ ਇੱਛਾ ਦੇ ਪੂਰੇ ਹੋਣ ਦੀ ਕਲਪਨਾ ਕਰੋ, ਉਸ ਦੀ ਅਸਲੀਅਤ ਨੂੰ ਮਹਿਸੂਸ ਕਰੋ।
ਹਮੇਸ਼ਾ ਡਰ, ਚਿੰਤਾ, ਕ੍ਰੋਧ, ਨਫ਼ਰਤ ਅਤੇ ਹਾਰ ਬਾਰੇ ਸੋਚਦੇ ਰਹਿਣ ਨਾਲ ਤੁਸੀਂ ਬਹੁਤ ਪਰੇਸ਼ਾਨ ਤੇ ਦੁਖੀ ਹੋ ਜਾਵੋਗੇ। ਯਾਦ ਰੱਖੋ, ਤੁਹਾਡੇ ਵਿਚਾਰ ਹੀ ਤੁਹਾਡੇ ਜੀਵਨ ਨੂੰ ਬਣਾਉਂਦੇ ਹਨ। ਦੁਨੀਆ ਦੀ ਪੂਰੀ ਦੌਲਤ ਨਾਲ ਵੀ ਤੁਸੀਂ ਖੁਸ਼ੀ ਨਹੀਂ ਖਰੀਦ ਸਕਦੇ। ਕਈ ਲੋਕ ਕਰੋੜਪਤੀ ਹੋਣ ਦੇ ਬਾਵਜੂਦ ਦੁਖੀ ਹਨ। ਬਹੁਤ ਸਾਰੇ ਲੋਕ ਬਹੁਤ ਘੱਟ ਦੌਲਤ ਹੋਣ ਦੇ ਬਾਵਜੂਦ ਖੁਸ਼ ਹਨ। ਕੁਝ ਵਿਵਾਹਿਤ ਵਿਅਕਤੀ ਵੀ ਖੁਸ਼ ਨਹੀਂ ਹਨ। ਕੁਝ ਇਕੱਲੇ ਕਾਰੇ ਵਿਅਕਤੀ ਵੀ ਖੁਸ਼ ਹਨ। ਖੁਸ਼ੀ ਦੀ ਰਿਆਸਤ ਤੁਹਾਡੇ ਵਿਚਾਰਾਂ ਅਤੇ ਅਹਿਸਾਸ ਵਿੱਚ ਹੈ। ਖੁਸ਼ੀ ਇੱਕ ਸ਼ਾਂਤ ਦਿਮਾਗ ਦੀ ਉਪਜ ਹੈ। ਆਪਣੇ ਵਿਚਾਰਾਂ ਨੂੰ ਸ਼ਾਂਤ, ਸੰਤੁਲਿਤ, ਸੁਰੱਖਿਅਤ ਅਤੇ ਦੈਵੀ ਰਹਿਨੁਮਾਈ ਨਾਲ ਜੋੜੀ ਰੱਖੋ। ਤੁਹਾਡਾ ਮਨ ਖੁਸ਼ੀਆਂ ਦਾ ਹੀ ਉਤਪਾਦਨ ਕਰੇਗਾ। ਤੁਹਾਡੀਆਂ ਖੁਸ਼ੀਆਂ ਅੱਗੇ ਕੋਈ ਰੁਕਾਵਟ ਨਹੀਂ ਹੈ। ਦੈਵੀ ਵਸਤਾਂ ਕਾਰਨ ਨਹੀਂ, ਪ੍ਰਭਾਵ ਹੀ ਹੁੰਦੀਆਂ ਹਨ। ਆਪਣੇ ਅੰਦਰਲੇ ਹੱਲ ਕੱਢਣ ਵਾਲੇ ਸਿਧਾਂਤਾਂ ਤੋਂ ਪ੍ਰੇਰਣਾ ਲਓ। ਤੁਹਾਡੇ ਵਿਚਾਰ ਕਾਰਨ ਹਨ। ਨਵੇਂ ਕਾਰਨ ਨਵੇਂ ਪ੍ਰਭਾਵ ਪੈਦਾ ਕਰਦੇ ਹਨ। ਖੁਸ਼ੀਆਂ ਚੁਣੋ। ਸਭ ਤੋਂ ਖੁਸ਼ ਵਿਅਕਤੀ ਉਹ ਹੈ ਜੋ ਆਪਣੇ ਅੰਦਰਲੇ ਸਰਬ ਉੱਤਮ ਗੁਣਾਂ ਨੂੰ ਉਜਾਗਰ ਕਰਦਾ ਹੈ। ਈਸ਼ਵਰ ਤੁਹਾਡੇ ਅੰਦਰਲਾ ਸਰਬ ਉੱਚ ਅਤੇ ਸਰਬ ਸ਼੍ਰੇਸ਼ਠ ਹੈ, ਕਿਉਂਕਿ ਈਸ਼ਵਰੀ ਸਾਮਰਾਜ ਤੁਹਾਡੇ ਅੰਦਰ ਹੈ। ਅਧਿਆਇ ਸਮਾਪਤ। ਧੰਨਵਾਦ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ ਮੇਰੇ ਚੈਨਲ Kitab Kafila ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।